ਡੈਡੀ ਯਾਰ, ਮੈਂ ਨਹੀਂ ਹਜੇ ਵਿਆਹ ਕਰਾਉਣਾ।
ਕਿਉਂ, ਤੂੰ ਵਿਆਹ ਕਿਉਂ ਨਹੀਂ ਕਰਾਉਣਾ? ਸੁੱਖ ਨਾਲ ਤੇਰੀ ਉਮਰ ਦੇ ਮੁੰਡੇ ਤਾਂ ਵਿਆਹ ਕਰਵਾ ਕੇ ਬਾਹਰ ਜਾਈ ਜਾਂਦੇ ਆ, ਤੇ ਆਪਾਂ ਤੇਰੇ ਲਈ ਵੀ ਕੋਈ ਪਿੰਡ ਵਾਲੀ ਕੁੜੀ ਲੱਭ ਲੈਨੇ ਆ।
ਮੈਨੂੰ ਨਹੀਂ ਚਾਹੀਦੀ ਕੋਈ ਪਿੰਡ ਵਾਲੀ ਕੁੜੀ।
ਉਹ ਚੱਲ ਆਪਾਂ ਪਿੰਡ ਵਾਲੀ ਕੁੜੀ ਨਹੀਂ ਲੱਭਦੇ, ਕੋਈ ਇੱਧਰ ਚੰਗੀ ਕੁੜੀ ਵੇਖ ਕੇ ਤੇਰਾ ਵਿਆਹ ਕਰ ਦਿੰਨੇ ਆ। ਤੇ ਜੇ ਕੋਈ ਤੇਰੀ ਪਸੰਦ ਦੀ ਤਾਂ ਉਹ ਮੈਨੂੰ ਦੱਸ ਦੇ, ਆਪਾਂ ਉਹਦੇ ਨਾਲ ਕਰ ਦਿਆਂਗੇ।
ਹਾਂ ਡੈਡੀ, ਕੁੜੀ ਤਾਂ ਮੈਂ ਪਸੰਦ ਕੀਤੀ ਹੋਈ ਆ। ਮੈਂ ਤਾਂ ਸਰਕਾਰੀ ਨੌਕਰੀ ਲੱਗਾ ਹੋਇਆ ਵਾਂ, ਬਸ ਉਹ ਲੱਗਣ ਵਾਲੀ ਆ। ਜਦੋਂ ਸਰਕਾਰੀ ਨੌਕਰੀ ਤੇ ਲੱਗ ਗਏ, ਅਸੀਂ ਦੋਨਾਂ ਨੇ ਵਿਆਹ ਕਰਾ ਲੈਣਾ, ਤੇ ਜਿੰਨਾ ਵੀ ਵਿਆਹ ਦਾ ਖਰਚਾ ਆਊਗਾ ਨਾ, ਅਸੀਂ ਆਪਦੀ ਮਿਹਨਤ ਦੇ ਵਿੱਚੋਂ ਕਰਾਂਗੇ, ਤੁਹਾਡੇ ਤੋਂ ਲੈ ਕੇ ਨਹੀਂ ਕਰਨਾ।
ਪਰ ਪੁੱਤ, ਜਿਹੜਾ ਹੁਣ ਤੱਕ ਮੈਂ ਪੈਸਾ ਕਮਾਇਆ, ਉਹ ਵੀ ਤਾਂ ਤੇਰਾ ਹੀ ਆ।
ਹਾਂ ਡੈਡੀ, ਮੈਨੂੰ ਪਤਾ, ਪਰ ਮੈਂ ਆਪਣੇ ਪੈਰਾਂ ਤੇ ਆਪ ਖੜਾ ਹੋਣਾ ਚਾਹੁੰਦਾ, ਤਾਂ ਜੋ ਆਪਣੇ ਘਰ ਵਾਲੀ ਦੇ ਸ਼ੌਂਕ ਆਪ ਪੂਰੇ ਕਰ ਸਕਾਂ। ਤੁਸੀਂ ਹੁਣ ਤੱਕ ਮੇਰੇ ਲਈ ਬਹੁਤ ਕੁਝ ਕਰਤਾ, ਪਰ ਅੱਗੇ ਜੋ ਵੀ ਹੋਊਗਾ ਮੈਂ ਆਪਣੀ ਮਿਹਨਤ 'ਚ ਕਰੂੰਗਾ।
ਠੀਕ ਆ ਪੁੱਤਰਾ, ਮੈਂ ਤੇਰੇ ਨਾਲ ਆ, ਸ਼ੇਰ ਬਣ ਕੇ ਤਰੱਕੀ ਕਰ।
ਠੀਕ ਆ ਬਾਪੂ।
ਚਲੋ ਵਧੀਆ ਹੋ ਗਿਆ ਤੁਸੀਂ ਵੀ ਨੌਕਰੀ ਤੇ ਲੱਗ ਗਏ। ਬਸ ਹੁਣ ਮੈਨੂੰ ਵੀ ਨੌਕਰੀ ਮਿਲ ਜੇ ਨਾ, ਫਿਰ ਆਪਾਂ ਦੋਨਾਂ ਨੇ ਵਿਆਹ ਕਰਵਾ ਲੈਣਾ ਤੇ ਇਕੱਠੇ ਕਮਾਇਆ ਕਰਾਂਗੇ।
ਫਿਰ ਤੂੰ ਉਡੀਕਦੀ ਕਿਹਨੂੰ ਆ? ਲੱਗ ਜਾ ਨੌਕਰੀ ਤੇ।
ਨੌਕਰੀ ਤੇ ਤਾਂ ਲੱਗ ਜਾਂ, ਉਹਦੇ ਵਾਸਤੇ ਮੈਨੂੰ 40,000 ਰੁਪਇਆ ਫੀਸ ਦੇਣੀ ਪੈਣੀ ਆ, ਤੇ ਉਹ ਮੇਰੇ ਕੋਲੇ ਹੈ ਨਹੀਂ। ਬਸ ਉਹਨਾਂ ਦਾ ਹੀ ਹੱਲ ਕਰਦੀ ਫਿਰਦੀ ਆ।
ਅੱਛਾ, ਆਹ ਲੈ 40,000 ਰੁਪਈਆ, ਮੇਰੀ ਮਿਹਨਤ ਦੀ ਪਹਿਲੀ ਕਮਾਈ ਆ ਇਹ।
ਪਰ ਇਹਨਾਂ ਪੈਸਿਆਂ ਦੀ ਤਾਂ ਤੁਹਾਨੂੰ ਵੀ ਲੋੜ ਹੋਊਗੀ।
ਮੈਨੂੰ ਤਾਂ ਤੇਰੀ ਵੀ ਲੋੜ ਆ, ਨਾਲੇ ਮੈਂ ਮਿਹਨਤ ਤੇਰੀ ਖਾਤਰ ਹੀ ਕਰਦਾ ਵਾਂ। ਆ ਚੱਕ ਪੈਸੇ, ਲੱਗ ਜਾ ਨੌਕਰੀ ਤੇ।
Thank you ਯਾਰ, ਤੁਸੀਂ ਮੇਰਾ ਕਿੰਨਾ ਸੋਚਦੇ ਹੋ। ਇੱਕ ਵਾਰ ਮੈਂ ਵੀ ਨੌਕਰੀ ਤੇ ਪੱਕੀ ਹੋ ਜਾਂ, ਫਿਰ ਜਦੋਂ ਮੈਨੂੰ ਤਨਖਾਹ ਮਿਲਿਆ ਕਰੂ, ਮੈਂ ਵੀ ਤੁਹਾਡੇ ਸਾਰੇ ਸ਼ੌਂਕ ਪੂਰੇ ਕਰਿਆ ਕਰੂੰ।
ਕੋਈ ਨਾ, ਉਹ ਬਾਅਦ ਦੀਆਂ ਗੱਲਾਂ, ਜਾ ਕੇ ਨੌਕਰੀ ਤੇ ਲੱਗ ਜਾ ਇੱਕ ਵਾਰੀ।
ਹੈਲੋ ਸੰਦੀਪ।
ਹਾਂਜੀ।
ਤੁਹਾਡੇ ਲਈ ਨਾ ਇੱਕ ਖੁਸ਼ਖਬਰੀ ਆ।
ਅੱਛਾ, ਕੀ ਖੁਸ਼ਖਬਰੀ ਆ, ਦੱਸੋ?
ਮੈਂ ਸਰਕਾਰੀ ਨੌਕਰੀ ਤੇ ਲੱਗ ਗਈ ਆ।
ਫਿਰ ਤਾਂ ਬਹੁਤ ਖੁਸ਼ੀ ਦੀ ਗੱਲ ਆ। ਚੱਲ ਤੈਨੂੰ ਬਹੁਤ ਬਹੁਤ ਵਧਾਈਆਂ, ਤੇਰੀ ਰੀਝ ਪੂਰੀ ਹੋ ਗਈ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ। ਬਸ ਹੁਣ ਇੱਕ ਕਮੀ ਰਹਿ ਗਈ ਆ।
ਕਮੀ ਰਹਿ ਗਈ? ਕਿਹੜੀ ਕਮੀ?
ਬਸ ਹੁਣ ਮੈਨੂੰ ਡਿਊਟੀ ਤੇ ਜਾਣ ਲਈ ਵਧੀਆ ਜਿਹੇ ਕੱਪੜੇ ਤੇ ਗੱਡੀ ਚਾਹੀਦੀ ਆ, ਬਾਕੀ ਸਭ ਕੁਝ ਠੀਕ ਆ।
ਅੱਛਾ, ਆ ਚੱਕ, ਮੈਂ ਤੈਨੂੰ ਪੈਸੇ ਭੇਜਤੇ ਆ। ਹੁਣ ਤੂੰ ਵਧੀਆ ਵਧੀਆ ਕੱਪੜੇ ਵੀ ਲੈ ਲੈ ਤੇ ਗੱਡੀ ਵੀ ਲੈ ਲੈ।
5 ਲੱਖ ਰੁਪਈਆ? ਯਾਰ, ਤੁਸੀਂ ਮੈਨੂੰ ਇੰਨੇ ਪੈਸੇ ਕਿਉਂ ਭੇਜੇ? ਤੁਸੀਂ ਆਪਦੀ ਤਨਖਾਹ ਘਰੇ ਵੀ ਦਿੱਤੀ ਆ ਕਿ ਨਹੀਂ ਦਿੱਤੀ?
ਯਾਰ, ਤੂੰ ਇਹਨਾਂ ਗੱਲਾਂ ਦੀ ਟੈਨਸ਼ਨ ਕਿਉਂ ਲੈਨੀ ਆ? ਤੂੰ ਜਲਦੀ ਜਲਦੀ ਤਨਖਾਹ ਲੈਣ ਵਾਲੀ ਬਣ। ਆਪਾਂ ਅਗਲੀ ਵਾਰ ਘਰੇ ਤਨਖਾਹ ਨਹੀਂ, ਬਾਪੂ ਨੂੰ ਵਿਆਹ ਕਰਾ ਕੇ ਸਰਪ੍ਰਾਈਜ਼ ਦੇਵਾਂਗੇ।
ਹਾਂਜੀ ਹਾਂਜੀ, ਠੀਕ ਆ। ਬਸ ਮੇਰੀ ਪਹਿਲੀ ਤਨਖਾਹ ਆ ਲੈਣ ਦਿਓ ਤੇ ਮੈਂ ਘਰੇ ਗੱਲ ਕਰ ਹੀ ਲੈਣੀ ਆ ਆਪਣੇ ਵਿਆਹ ਦੀ। ਚਲੋ ਠੀਕ ਆ, ਮਿਲਦੇ ਆ ਫਿਰ ਆਪਾਂ।
ਹਾਂਜੀ ਹਾਂਜੀ, ਓਕੇ ਓਕੇ।
10, 20, 30, 40, 50, ਚਲ ਪੂਰੇ ਹੀ ਆ ਤਨਖਾਹ ਦੇ ਪੈਸੇ ਤਾਂ। ਲੈ ਬਈ, 50,000 ਰੁਪਇਆ ਤਨਖਾਹ ਵੀ ਮਿਲ ਗਈ। ਹੁਣ ਮੈਂ ਲਾਉਣੀ ਆ ਸੰਦੀਪ ਨੂੰ ਫੋਨ ਤੇ ਉਹਨੂੰ ਦਿੰਨੀ ਆ ਖੁਸ਼ਖਬਰੀ। ਪਰ ਮੈਂ ਸੰਦੀਪ ਨੂੰ ਫੋਨ ਕਾਹਤੋਂ ਲਾਉਂਗੀ? ਮੈਂ ਸਰਕਾਰੀ ਨੌਕਰੀ ਤੇ ਵੀ ਆ, 50,000 ਰੁਪਇਆ ਤਨਖਾਹ ਵੀ ਮੈਨੂੰ ਮਿਲਿਆ ਕਰੂਗੀ। ਮੈਂ ਆਪੇ ਆਪਦੀ ਤਨਖਾਹ ਦੇ ਵਿੱਚੋਂ ਸ਼ੌਂਕ ਪੂਰੇ ਕਰਿਆ ਕਰੂੰਗੀ। ਜਦੋਂ ਮੇਰਾ ਦਿਲ ਕੀਤਾ, ਮੈਂ ਆਪੇ ਆਪਦੀ ਮਨਪਸੰਦ ਦੇ ਮੁੰਡੇ ਨਾਲ ਵਿਆਹ ਕਰਵਾਉਂਗੀ। ਇਹਦਾ ਨੰਬਰ ਮੈਂ ਪਾਉਣੀ ਆ ਬਲੌਕ ਲਿਸਟ ਦੇ ਵਿੱਚ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਾਲੇ ਵਿਅਸਤ ਹੈ, ਕਿਰਪਾ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।